ਬੀਤੇ ਕੱਲ੍ਹ ਫਾਜ਼ਿਲਕਾ ਪੁਲਿਸ ਦੇ ਵੱਲੋਂ ਇੱਕ ਘਰ ਦੇ ਵਿੱਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤੇ ਜਾਣ ਤੋਂ ਬਾਅਦ ਥਾਣਾ ਸਿਟੀ ਫਾਜ਼ਿਲਕਾ ਦੇ ਇੰਚਾਰਜ ਲੇਖਰਾਜ ਬੱਟੀ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਪ੍ਰੈਸ ਕਾਨਫਰੰਸ ਦੇ ਵਿੱਚ ਲੇਖਰਾਜ ਬੱਟੀ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਚਾਰ ਜੋੜੇ ਕਾਬੂ ਕੀਤੇ ਗਏ ਨੇ ਅਤੇ ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਵਿਦੇਸ਼ਾਂ ਤੋਂ ਲੜਕੀਆਂ ਫਾਜ਼ਿਲਕਾ ਮੰਗਵਾਈਆਂ ਜਾ ਰਹੀਆਂ ਸੀ, ਜਿਸ ਦੀ ਹੁਣ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਹੱਥ ਕੁਝ ਮੋਬਾਈਲ ਲੱਗੇ ਨੇ, ਜਿਨ੍ਹਾਂ ਨੂੰ ਹੁਣ ਜਾਂਚ ਦੇ ਲਈ ਭੇਜਿਆ ਜਾਏਗਾ ਅਤੇ ਇਸੇ ਆਧਾਰ ਤੇ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਵੱਲੋਂ ਉਹਦੇ ਬਾਰੇ ਸਰ ਕੀ ਕਹਿਣਾ ਹੈ?
ਅੱਜ ਜਿਹੜਾ ਜਿੱਦਾਂ ਕਿ ਤੁਹਾਨੂੰ ਪਤਾ ਹੈ ਵੀ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੀ ਡੀਜੀਪੀ ਸਾਹਿਬ ਤੇ ਪੰਜਾਬ ਗਵਰਨਮੈਂਟ ਤੇ ਸਾਡੇ ਐਮਐਲਏ ਸਾਹਿਬ ਦੀਆਂ ਹਦਾਇਤਾਂ ਨੇ ਕਿ ਕੋਈ ਵੀ ਜਿਹੜਾ ਗਲਤ ਅਨਸਰ ਜਾਂ ਕੋਈ ਕ੍ਰਾਈਮ ਕਰਦਾ ਹੈ, ਉਹਨੂੰ ਬਖਸ਼ਿਆ ਨਾ ਜਾਵੇ। ਤੇ ਜਿਹੜੇ ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਕੈਸ਼ ਆਪਰੇਸ਼ਨ ਸੀਗਾ ਸਾਡਾ। ਦੌਰਾਨੇ ਕੈਸ਼ ਆਪਰੇਸ਼ਨ ਜਿਹੜਾ ਸਾਨੂੰ ਇੱਕ ਇਨਫੋਰਮੇਸ਼ਨ ਜਿਹੜੀ ਸਾਨੂੰ ਡਿਵੈਲਪ ਹੋਈ ਸੀਗੀ ਕਿ ਰਾਧਾ ਸਵਾਮੀ ਕਲੋਨੀ ਦੀ ਜਿਹੜੀ ਸਰੋਜ ਰਾਣੀ ਆ, ਉਹ ਆਪਦੇ ਘਰ ਦੇ ਵਿੱਚ ਜਿਹੜਾ ਦੇਹ ਵਪਾਰ ਦਾ ਧੰਦਾ ਕਰ ਰਹੀ ਹੈ। ਜਿਹੜਾ ਅਸੀਂ ਉਹਦੇ ਤੇ ਜਿਹੜੀ ਕਾਰਵਾਈ ਕਰਦੇ ਹੋਏ ਐਫਆਈਆਰ ਨੰਬਰ ਅਸੀਂ 40 ਮੋਟਰ ਟ੍ਰੈਫਿਕ ਐਕਟ ਦੇ ਅਸੀਂ ਦਰਜ ਕਰਕੇ ਤੇ ਮੌਕੇ ਤੇ ਅਸੀਂ ਰੇਡ ਕੀਤੀ ਹੈ ਤੇ ਦੌਰਾਨੇ ਰੇਡ ਸਾਨੂੰ ਉੱਥੋਂ ਜਿਹੜੇ ਇਤਰਾਜ਼ਯੋਗ ਹਾਲਤ ਦੇ ਵਿੱਚ ਜਿਹੜੇ ਜੋੜੇ ਮਿਲੇ ਆ ਤੇ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਤੇ ਕੱਲ੍ਹ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਹ ਕਿੰਨੇ ਵਿਅਕਤੀ ਮਿਲੇ ਨੇ, ਕਿੰਨੀਆਂ ਲੇਡੀਜ਼ ਨੇ ਪਿੱਛੇ?
ਚਾਰ ਜੋੜੇ ਆ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ।
ਇਹ ਸਰ, ਇਹ ਕੋਈ ਮਤਲਬ ਪਤਾ ਲੱਗਿਆ ਵੀ ਕਿੱਥੋਂ ਸਪਲਾਈ ਸੀ ਜਾਂ ਕਿਵੇਂ ਸੀ ਕੁਝ?
ਹਾਂ, ਇੱਥੋਂ ਦੇ ਕੁਛ ਹੈਗੇ ਆ ਜਿਹੜੇ ਵਿਦੇਸ਼ੀ ਕੁੜੀਆਂ ਵੀ ਲਿਆ ਕੇ ਇਹਨੂੰ ਸਪਲਾਈ ਕਰਦੇ ਸੀ ਤੇ ਅੱਗੇ ਵੀ ਸਪਲਾਈ ਕਰਦੇ ਸੀਗੇ। ਉਹ ਇਹਨਾਂ ਦੇ ਹੁਣ ਮੋਬਾਈਲ ਜਿਹੜਾ ਹੈ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ ਤੇ ਮੋਬਾਈਲ ਤੋਂ ਸਾਨੂੰ ਕਾਫੀ ਜਾਣਕਾਰੀ ਜਿਹੜੀ ਉਹ ਉਹਦੇ 'ਚ ਮੁਹੱਈਆ ਹੋ ਰਹੀ ਹੈ, ਕੌਣ ਕੌਣ ਇਹਦੇ ਕਸਟਮਰ ਸੀਗੇ ਸਰੋਜ ਦੇ ਤੇ ਕੌਣ ਕੌਣ ਇਹਨਾਂ ਨੂੰ ਕੁੜੀਆਂ ਲਿਆ ਕੇ ਸਪਲਾਈ ਕਰਦਾ ਸੀਗਾ।
ਕੀ ਨਾਮ ਹੈ ਸਰ ਜਿਹੜੇ ਫੜੇ ਗਏ ਉਹਨਾਂ ਦੇ?
ਨਾਂ ਅਸੀਂ ਤੁਹਾਨੂੰ ਪਲੀਜ਼ ਨਹੀਂ ਡਿਸਕਲੋਜ਼ ਕਰ ਸਕਦੇ ਤੇ।
ਠੀਕ।